ਹਾਂਜੀ ਦੋਸਤੋ, ਪਿਛਲੇ ਦਿਨੀਂ 13 ਅਗਸਤ ਨੂੰ ਮੇਰੇ ਘਰ ਨਾ ਚੋਰੀ ਹੋਈ ਆ। ਕੰਧ ਟੱਪ ਕੇ ਤੇ ਕਿਸੇ ਨੇ ਤਾਲਾ ਤੋੜ ਕੇ ਤੇ ਘਰੋਂ ਬਾਰੀਆਂ ਖੋਲ੍ਹ ਕੇ ਤੇ 20-25 ਕੁ ਹਜ਼ਾਰ ਰੁਪਈਆ ਜਿਹੜਾ ਉਹ ਚੋਰੀ ਕਰ ਲਿਆ। ਇਹਨੂੰ ਚੋਰੀ ਨੂੰ ਇੱਕ ਪਾਸੇ ਰੱਖ ਦਿਓ, ਆਪਾਂ ਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਆ, ਤੁਹਾਨੂੰ ਵੀ ਨਹੀਂ ਹੋਣਾ ਚਾਹੀਦਾ। ਫਿਰ ਕੀ ਹੋ ਗਿਆ? ਜਿਹੜੀ ਗੱਲ ਕਰਨ ਵਾਲੀ ਆ, ਉਹ ਦੋ ਗੱਲਾਂ ਮੈਂ ਕਰੂੰਗਾ। ਇੱਕ ਤੇ ਮੈਂ ਥੋੜ੍ਹਾ ਜਿਹਾ ਇੱਥੇ ਇਹ ਦੱਸ ਦੇਵਾਂ ਕਿ ਉਹ ਚੋਰੀ ਜਿਹੜੀ ਹੋਈ, ਉਹ ਤੋਂ ਬਾਅਦ ਦੋ ਤਰ੍ਹਾਂ ਦੇ ਰਿਐਕਟ ਬਹੁਤ ਜ਼ਬਰਦਸਤ ਆਏ। ਕਿਉਂਕਿ ਇੱਕ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਥੋੜ੍ਹਾ ਸੁਭਾਅ ਜਿਹੜਾ ਵਾ ਉਹ, ਮੈਂ ਕਹਿਣਾ ਨਾ ਵੀ ਪੈਸਾ ਪੂਸਾ ਕੁਛ ਨਹੀਂ ਹੈਗਾ, ਜ਼ਿੰਦਗੀ ਜੀਣ ਦਾ ਜਿਹੜਾ ਤਰੀਕਾ ਬੰਦੇ ਕੋਲ ਹੈਗਾ, ਸਿੱਖ ਲਿਆ ਤੇ ਪਰ ਨੋ ਪਰਵਾਹ। ਉਹਨੂੰ ਵੇਖ ਕੇ ਬਹੁਤ ਸਾਰੇ ਲੋਕ ਕਹਿ ਰਹੇ, ਹਾਂ ਐਵੇਂ ਝੂਠ ਬੋਲਦਾ, ਇਹਦੇ ਘਰ ਚੋਰੀ ਕਿੱਥੇ ਹੋਣਾ। ਹੁਣ ਅੱਛਾ, ਇਹਦਾ ਕਹਿਣ ਦਾ ਮਤਲਬ ਵੀ ਰੋਣ ਪਿੱਟਣ ਨਹੀਂ ਡਿਆ ਇੱਕ। ਦੂਜਾ, ਕੁਛ ਇਹੋ ਜਿਹੇ ਲੋਕ ਆ, ਉਹ ਪ੍ਰਚਾਰ ਕੀ ਕਰ ਰਿਹਾ, ਉਹ ਮਤਲਬ ਕਹਿ ਰਿਹਾ ਕਿ ਤੀਜੇ ਕੁ ਦਿਨ ਮੈਨੂੰ ਇਹ ਖਬਰ ਮਿਲ ਗਈ ਕਿ ਉਹਦਾ 40-50 ਹਜ਼ਾਰ ਰੁਪਈਆ ਕੱਢ ਕੇ ਲੈ ਗਿਆ ਕੋਈ। ਤਾਂ ਮੈਨੂੰ ਲੱਗਦਾ ਵਾ ਵੀ ਹੋਰ ਪੰਜਾਂ ਸੱਤਾਂ ਦਿਨਾਂ ਨੂੰ ਲੱਖ 2 ਲੱਖ ਕਰਦਿਆਂ ਕਰਦਿਆਂ ਪਤਾ ਨਹੀਂ ਸ਼ਾਇਦ 10 ਲੱਖ 'ਤੇ ਪਹੁੰਚ ਜਾਵੇ, ਜਦੋਂ ਕਿ ਚੋਰੀ ਹੋਈ 20-25 ਹਜ਼ਾਰ ਦੀ। ਰਿਐਕਟ ਵੇਖੋ ਲੋਕਾਂ ਦੇ। ਹੁਣ ਜਿਹੜਾ ਮੇਰੇ ਨੂੰ ਮਿਲਦਾ, ਉਹ ਪਤਾ ਕੀ ਕਹਿੰਦਾ? "ਭਾਜੀ, ਇਹ ਕਿਸੇ ਭੇਤੀ ਦਾ ਕੰਮ ਆ।" ਧਿਆਨ ਦਿਓ ਮਾੜੀ ਜਿਹੀ ਗੱਲ ਇਸ ਵੱਲ। ਇਹ ਕਿਸੇ ਭੇਤੀ ਦਾ ਕੰਮ ਆ, ਇਹ ਕਿਸੇ ਬੰਦੇ ਨੂੰ ਭੇਤ ਹੈ ਕਿ ਤੁਹਾਡੇ ਕੋਲ ਪੈਸੇ ਪਏ ਆ, ਇੱਥੇ ਇੱਥੇ ਪਏ ਆ, ਤਾਂ ਹੀ ਹੋਇਆ। ਮੈਂ ਬਹੁਤ ਸਾਰੇ ਲੋਕਾਂ ਦਾ ਇੱਥੇ ਤੁਹਾਡਿਆਂ ਦਾ ਵੀ ਇਹ ਵਿਚਾਰ ਹੋਊਗਾ ਇੱਦਾਂ ਦਾ ਹੀ ਕਿ ਮਤਲਬ ਚੋਰੀ ਤੋਂ ਬਾਅਦ ਅਸੀਂ ਤਕਰੀਬਨ ਤਕਰੀਬਨ ਇਹੀ ਸ਼ਬਦ ਜਿਹੜੇ ਆ ਉਹ ਇਸਤੇਮਾਲ ਕਰਦੇ ਆ ਕਿ ਕਿਸੇ ਭੇਤੀ ਦਾ ਕੰਮ ਆ। ਪੁਲਿਸ ਵਾਲੇ ਵੀ ਇੱਦਾਂ ਹੀ ਕਰਦੇ ਆ। ਮੇਰਾ ਇੱਕ ਛੋਟਾ ਜਿਹਾ ਸਵਾਲ ਆ, ਧਿਆਨ ਦਿਓ ਮਾੜਾ ਜਿਹਾ, ਕਿ ਮੰਨ ਲਓ ਵੀ ਕਿਸੇ ਦੇ ਘਰ ਚੋਰੀ ਹੋਈ ਆ ਤੇ ਤੁਸੀਂ ਉੱਥੇ ਜਾਂਦੇ ਜੋ, ਤੁਹਾਡਾ ਪ੍ਰੇਮੀ ਆ ਉਹ, ਤੁਹਾਡਾ ਪ੍ਰੇਮ ਆ ਉਹਦੇ ਨਾਲ, ਤੇ ਉੱਥੇ ਜਿਹੜੇ ਲੋਕ ਆਉਂਦੇ ਆ, ਇੱਕ ਦੋ ਕਰਕੇ ਵਾਰੀ ਵਾਰੀ ਆਏ, ਤੁਹਾਡਾ ਬਹੁਤ ਪ੍ਰੇਮ, ਤੁਸੀਂ ਉੱਥੇ ਬੈਠੇ ਆ। ਉੱਥੇ ਆਣ ਕੇ ਕੋਈ ਇਹ ਕਹਿੰਦਾ ਅਗਲੇ ਨੂੰ, ਜਿੱਥੇ ਤੁਸੀਂ ਬੈਠੇ ਜੋ, ਕਿ ਭਾਜੀ ਇਹ ਕਿਸੇ ਭੇਤੀ ਦਾ ਕੰਮ ਆ, ਤੇ ਹੁਣ ਤੁਹਾਡਾ ਉਹਦੇ ਘਰ ਆਉਣ ਜਾਣ ਆ, ਭੇਤੀ ਤਾਂ ਹੋ ਗਏ ਨਾ ਤੁਸੀਂ, ਤੇ ਉੱਥੇ ਤੁਹਾਡਾ ਮਰਨ ਨਹੀਂ ਹੋ ਜਾਊਗਾ? ਇਸੇ ਤਰ੍ਹਾਂ ਹੀ ਸਾਡੇ ਲਾਗੇ ਜੇ ਕੋਈ ਸਾਨੂੰ ਕਹਿੰਦਾ ਆਣ ਕੇ, ਤੇ ਸਾਡੇ ਲਾਗੇ ਕੋਈ ਬੈਠਾ ਸਾਡਾ ਪ੍ਰੇਮੀ, ਜਿਹਦੇ ਨਾਲ ਸਾਡਾ ਪ੍ਰੇਮ ਹੈ, ਤਾਂ ਉਹ ਕੋਈ ਆਣ ਕੇ ਸਾਡੇ ਮੂੰਹ 'ਤੇ ਇਹ ਗੱਲ ਕਹੇ, "ਭਾਜੀ ਇਹ ਤੁਹਾਡੇ ਕਿਸੇ ਭੇਤੀ ਦਾ ਕੰਮ ਆ," ਤੇ ਉਹ ਜਿਹੜਾ ਲਾਗੇ ਬੈਠਾ ਹੋਊ, ਜਿਹੜਾ ਸਾਡੇ ਘਰ ਆਉਣ ਜਾਣ ਹੋਊ, ਜਿਹਦਾ ਪ੍ਰੇਮ ਹੋਊ ਸਾਡੇ ਨਾਲ, ਉਹਦੀ ਉਸ ਵਕਤ ਹਾਲਤ ਕੀ ਹੋਊਗੀ? ਅੱਛਾ, ਹੁਣ ਅਗਲੀ ਗੱਲ ਕਰਦਾ ਜਾਵਾਂ ਥੋੜ੍ਹਾ ਜਿਹਾ। ਅੱਜ ਹੋ ਗਈ ਆ 18 ਤਰੀਕ, ਤੇ ਇਹਦੇ ਵਿੱਚ ਉਹ ਜਿਹੜੀ ਗੁਆਂਢੀਆਂ ਦੇ ਆਪਣੇ ਜਿਹੜੀ ਉਹ ਫੁਟੇਜ ਆਈ ਆ ਕੈਮਰਿਆਂ ਦੇ ਵਿੱਚ, ਉਸ ਹਿਸਾਬ ਨਾਲ ਉਹ ਬੰਦੇ ਦੀ ਸ਼ਨਾਖਤ ਤਕਰੀਬਨ ਤਕਰੀਬਨ ਹੋ ਗਈ ਆ, ਬੰਦਾ ਫੜਿਆ ਵੀ ਜਾਊਗਾ। ਜਦੋਂ ਕਿ ਉਹ ਬੰਦਾ ਕੌਣ ਆ, ਉਹ ਕਾਗਜ਼ ਕੂਗਜ਼ ਹੁੰਦੇ ਨੇ ਇਕੱਠੇ ਕਰਨ ਵਾਲੇ, ਫਾਲਤੂ ਜਿਹੇ ਕਾਗਜ਼ ਇਕੱਠੇ ਕਰਦੇ ਹੁੰਦੇ ਆ, ਬੋਰੀਆਂ ਜਿਹੀਆਂ ਮਗਰ ਪਾਈਆਂ ਹੁੰਦੀਆਂ, ਉਹ ਬੰਦਾ ਵਾ। ਚਲੋ, ਉਹ ਫੜਿਆ ਜਾਊਗਾ। ਮੇਰਾ ਕਹਿਣ ਦਾ ਮਤਲਬ ਵੀ ਇਸ ਗੱਲ ਨੂੰ ਇੱਕ ਪਾਸੇ ਛੱਡ ਦਈਏ ਤੇ ਆਪਾਂ ਇਸ ਚੀਜ਼ 'ਤੇ ਧਿਆਨ ਦੇਈਏ ਕਿ ਆਹ ਜਿਹੜਾ ਅਸੀਂ ਕੰਮ ਫੜਿਆ ਵਾ ਕਿ ਕਿਸੇ ਭੇਤੀ ਦਾ ਕੰਮ ਹੈ, ਇਹ ਬਹੁਤ ਹੀ ਘਟੀਆ ਸਟੇਟਮੈਂਟ ਆ। ਇਹ ਤੋਂ ਥੋੜ੍ਹੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਸਾਡੇ ਲੋਕਾਂ ਨੂੰ। ਧੰਨਵਾਦ।